ਆਹੋ, ਉਹ ਵੀ ਵਿਖਾਉਣੇ। ਬਲਵੰਤ ਨਾਰਲੀ, ਇੱਕ ਬਲਵੰਤ ਗਾਰਗੀ ਆ। ਇੱਕ ਜਿਹੜਾ ਇੱਥੇ ਹੁੰਦਾ ਸੀ ਨਾ ਪੇਂਟਰ ਬਲਵੰਤ ਸਿੰਘ, ਉਹ ਵੀ ਬੜਾ ਲਿਖਾਰੀ ਤਗੜਾ, ਪਰ ਮੁੜ ਕੇ ਉਹ ਪੁੱਛਣਾ ਪਛਣਾ ਦੇਣ ਲੱਗ ਪਿਆ। ਉਸ ਚੱਕਰ 'ਚ ਫਿਰ ਉਹਨੂੰ। ਆਹੋ, ਬੜਾ ਵਧੀਆ ਸੀ ਉਹ। ਇੱਕ ਹੋਰ ਹੁੰਦੇ ਸੀ ਇੱਥੇ, ਉਹ ਬਜ਼ੁਰਗ ਹੁੰਦੇ ਸੀ, ਚਿੱਤਰਕਾਰ ਆ ਸ਼ਾਇਦ, ਕੀ ਨਾਂ ਸੀ ਉਹਨਾਂ ਦੇ ਉਹ ਹੈਂ, ਭਿੱਖੀ ਵਿੰਡ ਹੀ। ਇੱਕ ਵਾਰੀ ਉਹ ਨਿੱਕੇ ਨਿੱਕੇ ਹੁੰਦੇ ਉਹਨਾਂ ਨੂੰ ਸਕੂਲ 'ਚ ਸਨਮਾਨਿਤ ਵੀ ਕੀਤਾ ਸੀ। ਬਲਵੰਤ ਸਿੰਘ, ਬਲਵੰਤ ਸਿੰਘ ਪਰੇ ਭੱਜ ਗਿਆ। ਟਰੈਕਟਰ ਤੇ ਜੀਪਾਂ, ਦੂਰੋਂ ਪਤਾ ਲੱਗਦਾ ਕੀ ਚੀਜ਼ ਬਣੀ ਹੈ। ਇਹ ਭਾਵੇਂ ਜੀਪ ਖਿੱਚ ਦੇਣ ਵਿੱਚ ਪਾ ਕੇ ਹੈਂ, ਸੋਹਣੇ ਲੱਗਦੇ ਆ। ਟਰਾਲੀ ਮਾਂ ਜਥੇਦਾਰ ਕੁਲਵੰਤ ਸਿੰਘ।